Welcome to ShifaVlogz.
Good morning, everybody. How are you doing? Welcome to Shifa Vlogs. I am Sushma Sharma, aka Shifa Sharma, presently working in Government Senior Secondary School Wadala Kala as English teacher. So, C E P ਦਾ ਕੰਮ ਪੂਰੇ ਪੰਜਾਬ ਦੇ ਵਿੱਚ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। C E P ਦੇ ਵਿੱਚ ਜਿਹੜੇ ਕੰਪਰੀਹੈਂਸ਼ਨਸ ਆ ਰਹੇ ਨੇ, ਉਹਦੇ ਨਾਲ ਬੱਚਿਆਂ ਨੂੰ ਬਹੁਤ ਅੱਛੀ ਪ੍ਰੈਕਟਿਸ ਮਿਲ ਰਹੀ ਹੈ, ਜਿਹਦੇ ਨਾਲ ਉਹ ਆਪਣੇ ਫਾਈਨਲ ਐਗਜ਼ਾਮਸ ਦਾ ਜਿਹੜਾ ਸੈਕਸ਼ਨ A ਹੈ, ਉਹਨੂੰ ਬਹੁਤ ਅੱਛੀ ਤਰ੍ਹਾਂ ਸੋਲਵ ਕਰ ਲੈਣਗੇ। ਲੇਕਿਨ ਇਸ ਤੋਂ ਇਲਾਵਾ ਵੀ ਫਾਈਨਲ ਐਗਜ਼ਾਮਸ ਦੇ ਵਿੱਚ ਸੈਕਸ਼ਨ B, C, D, E, ਇਸ ਤਰ੍ਹਾਂ ਪੂਰਾ ਪੇਪਰ ਜਿਹੜਾ ਹੈ ਉਹ ਅੱਸੀ ਨੰਬਰ ਦਾ ਆਉਣਾ ਹੈ। ਕੀ ਤੁਹਾਨੂੰ ਪਤਾ ਹੈ ਕਿ ਇਸ ਵਾਰੀ ਜਿਹੜਾ ਬਲੂਪ੍ਰਿੰਟ ਹੈ, ਜਿਹੜਾ ਪੇਪਰ ਦਾ ਪੈਟਰਨ ਹੈ, ਉਹਦੇ ਵਿੱਚ ਕੁਝ ਚੇਂਜਸ ਹੋਈਆਂ ਹਨ? ਅੱਜ ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਚੇਂਜਸ ਦੇ ਬਾਰੇ ਹੀ ਡਿਸਕਸ ਕਰਾਂਗੇ। ਮੇਰੇ ਮੇਨਲੀ ਵੀਡੀਓਜ਼ ਜਿਹੜੇ ਹਜੇ ਹੈ, ਉਹ ਬੋਰਡ ਕਲਾਸਿਸ ਕਲਾਸ ਅੱਠ ਔਰ ਕਲਾਸ ਦਸ ਦੇ ਬਣਨੇ ਹਨ, ਤੇ ਇਸ ਵੀਡੀਓਜ਼ ਦੇ ਵਿੱਚ ਅਸੀਂ ਬਲੂਪ੍ਰਿੰਟ ਦੀ ਗੱਲ ਕਰਦੇ ਹਾਂ। ਆਓ ਦੇਖੀਏ।
ਸੋ ਇਹ ਹੈ ਬਲੂਪ੍ਰਿੰਟ ਕਲਾਸ ਟੈਂਥ ਇੰਗਲਿਸ਼ ਦਾ, ਜਿਹਦੇ ਵਿੱਚ ਪਹਿਲਾਂ ਵਾਂਗ ਹੀ ਥਿਉਰੀ ਦੇ ਅੱਸੀ ਮਾਰਕਸ ਨੇ ਔਰ ਇੰਟਰਨਲ ਅਸੈਸਮੈਂਟ ਦੇ ਵੀਹ ਮਾਰਕਸ ਨੇ। ਟੋਟਲ ਸੌ ਮਾਰਕਸ ਦਾ ਜਿਹੜਾ ਤੁਹਾਡਾ ਰਿਜ਼ਲਟ ਬਣੇਗਾ। ਸੋ ਇਹਦਾ ਸਟਰਕਚਰ ਇਸ ਤਰ੍ਹਾਂ ਹੈ। ਸੈਕਸ਼ਨ ਏ ਰੀਡਿੰਗ ਕੰਪਰੀਹੈਂਸ਼ਨਸ ਹੋਏਗਾ, ਜਿਹਦੇ ਵਿੱਚ ਅਨਸੀਨ ਰੀਡਿੰਗ ਪੈਸੇਜ ਹੋਏਗਾ ਚਾਰ। ਪਹਿਲੇ ਪੰਜ ਨੰਬਰ ਦਾ ਸੀ, ਹੁਣ ਇਹ ਚਾਰ ਨੰਬਰ ਦਾ ਹੋਏਗਾ। ਇਸੇ ਤਰ੍ਹਾਂ ਹੀ ਇੱਕ ਪੋਸਟਰ ਹੋਏਗਾ, ਜਿਹੜਾ ਕਿ ਪਹਿਲੇ ਪੰਜ ਨੰਬਰ ਦਾ ਹੁੰਦਾ ਸੀਗਾ, ਹੁਣ ਚਾਰ ਨੰਬਰ ਦਾ ਹੋਏਗਾ। ਸੋ ਕੁਐਸਚਨ ਨੰਬਰ ਇੱਕ ਏ ਬੀ ਪਾਰਟ ਮਿਲਾ ਕੇ ਤੁਹਾਡਾ ਅੱਠ ਨੰਬਰ ਦਾ ਇਹ ਹੋਏਗਾ। ਉਸ ਤੋਂ ਬਾਅਦ ਆਏਗਾ ਆਬਜੈਕਟਿਵ ਟਾਈਪ ਕੁਐਸਚਨਸ। ਇਹਦੇ ਵਿੱਚ ਆਬਜੈਕਟਿਵ ਕੁਐਸਚਨਸ ਹੋਣਗੇ। ਪਹਿਲੇ ਅੱਠ ਹੁੰਦੇ ਸੀ, ਹੁਣ ਛੇ ਹੋਣਗੇ। ਤਿੰਨ ਕੁਐਸਚਨ ਜਿਹੜੇ ਤੁਹਾਡੇ ਉਹ ਐਮਸੀਬੀ ਚੋਂ ਹੋਣਗੇ, ਉਹ ਤਿੰਨ ਕੁਐਸਚਨ ਸਪਲੀਮੈਂਟਰੀ ਚੋਂ ਹੋਣਗੇ। ਸੋ ਟੋਟਲ ਜਿਹੜਾ ਸੈਕਸ਼ਨ ਬੀ ਹੈ, ਇਹ ਛੇ ਮਾਰਕਸ ਦਾ ਹੋਏਗਾ। ਸੈਕਸ਼ਨ ਸੀ, ਇਹ ਤੁਹਾਡੀ ਜਿਹੜੀਆਂ ਦੋ ਟੈਕਸਟ ਬੁੱਕਸ ਨੇ, ਉਹਦੇ ਵਿੱਚੋਂ ਹੋਏਗਾ। ਸਭ ਤੋਂ ਪਹਿਲੇ ਜਿਹੜਾ ਤੀਸਰਾ ਕੁਐਸਚਨ ਹੈ, ਉਹ ਐਮਸੀਬੀ ਦੇ ਪ੍ਰੋਜ਼ ਸੈਕਸ਼ਨ 'ਚ ਹੋਏਗਾ, ਮੀਨਸ ਜਿਹੜੇ ਲੈਸਨਸ ਹੈਗੇ ਆ। ਸੋ ਪਹਿਲੇ ਸ਼ੋਰਟ ਆਨਸਰ ਟਾਈਪ ਕੁਐਸਚਨ ਆਣਗੇ, ਜਿਹੜੇ ਤੁਹਾਨੂੰ ਪੰਜਾਂ ਦੇ ਵਿੱਚੋਂ ਤਿੰਨ ਕਰਨੇ ਹੋਣਗੇ, ਔਰ ਇਹ ਤਿੰਨ ਤਿੰਨ ਨੰਬਰ ਦੇ ਹੋਣਗੇ, ਨੌ ਨੰਬਰ ਦਾ ਹੋਏਗਾ। ਪਹਿਲੇ ਇਹ ਦੋ ਦੋ ਨੰਬਰ ਦੇ ਹੁੰਦੇ ਸੀ ਤੇ ਛੇ ਨੰਬਰ ਦਾ ਹੁੰਦਾ ਸੀ। ਇੱਕ ਲੌਂਗ ਕੁਐਸਚਨ ਪਹਿਲੇ ਵਾਂਗ ਹੀ ਹੋਏਗਾ ਔਰ ਇਹ ਚਾਰ ਨੰਬਰ ਦਾ ਹੋਏਗਾ। ਫਿਰ ਪੋਇਟਰੀ ਹੋਏਗੀ, ਜਿਹੜੀ ਐਮਸੀਬੀ ਦੇ ਵਿੱਚੋਂ ਹੀ ਹੈ। ਉਹਦੇ ਵਿੱਚੋਂ ਪਹਿਲੇ ਵਾਂਗ ਇੱਕ ਸਟਾਂਜਾ ਹੋਏਗਾ, ਜਿਹਦੇ ਵਿੱਚੋਂ ਤਿੰਨ ਦੇ ਵਿੱਚੋਂ ਦੋ ਕੁਐਸਚਨਸ ਤੁਹਾਨੂੰ ਕਰਨੇ ਹੋਣਗੇ ਔਰ ਦੋ ਦੋ ਨੰਬਰ ਦੇ ਚਾਰ ਨੰਬਰ ਬਣਨਗੇ। ਇੱਕ ਤੁਹਾਨੂੰ ਇੰਟਰਨਲ ਚੋਇਸ ਹੋਏਗੀ, ਇੱਕ ਸੈਂਟਰਲ ਆਈਡੀਆ ਆਏਗਾ, ਪਲੱਸ ਇੱਕ ਲੌਂਗ ਆਨਸਰ ਟਾਈਪ ਕੁਐਸਚਨ ਆਏਗਾ, ਜਿਹਦੇ ਵਿੱਚ ਤੁਹਾਨੂੰ ਦੋਨਾਂ ਵਿੱਚੋਂ ਕੋਈ ਇੱਕ ਕਰਨਾ ਹੈ ਔਰ ਇਹ ਤਿੰਨ ਨੰਬਰ ਦਾ ਹੋਏਗਾ ਪਹਿਲੇ ਵਾਂਗ। ਉਸ ਤੋਂ ਬਾਅਦ ਫਿਫਥ ਕੁਐਸਚਨ, ਇਹ ਤੁਹਾਡਾ ਸਪਲੀਮੈਂਟਰੀ ਦਾ ਹੋਏਗਾ ਔਰ ਇਹ ਪਹਿਲੇ ਵਾਂਗ ਹੀ ਤੁਹਾਨੂੰ ਪੰਜਾਂ ਦੇ ਵਿੱਚੋਂ ਤਿੰਨ ਕਰਨੇ ਹੋਣਗੇ ਔਰ ਇਹ ਨੌ ਨੰਬਰ ਦੇ ਹੋਣਗੇ। ਸੋ ਇਸ ਤਰ੍ਹਾਂ ਇਹ ਤੁਹਾਡਾ ਸੈਕਸ਼ਨ ਸੀ ਹੋਏਗਾ। ਉਸ ਤੋਂ ਬਾਅਦ ਸੈਕਸ਼ਨ ਡੀ। ਸੈਕਸ਼ਨ ਡੀ ਦੇ ਵਿੱਚ ਪਹਿਲੇ ਵਾਂਗ ਹੀ pair of words, idioms, proverbs, one word substitution ਔਰ ਕਰੈਕਸ਼ਨਸ ਇਹ ਹੋਣਗੇ ਔਰ ਇਹ ਚਾਰ ਨੰਬਰ ਦਾ ਹੋਏਗਾ।
ਟਰਾਂਸਲੇਸ਼ਨ ਗ੍ਰਾਮਰ ਸੈਕਸ਼ਨ ਈ ਦੇ ਵਿੱਚ ਹੋਏਗੀ, ਜਿਹਦੇ ਵਿੱਚ ਗ੍ਰਾਮਰ ਵੀ ਹੈ, ਟਰਾਂਸਲੇਸ਼ਨ ਵੀ ਹੈ ਔਰ ਕੰਪੋਜੀਸ਼ਨ ਵੀ ਹੈ। ਸੋ ਸਭ ਤੋਂ ਪਹਿਲੇ ਟਰਾਂਸਲੇਸ਼ਨ ਹੋਏਗੀ ਪੰਜਾਬੀ ਟੂ ਇੰਗਲਿਸ਼ ਟੂ ਪੰਜਾਬੀ ਤਿੰਨ ਨੰਬਰ ਦੀ ਔਰ ਪੰਜਾਬੀ ਟੂ ਇੰਗਲਿਸ਼ ਵੀ ਤਿੰਨ ਨੰਬਰ ਦੀ। ਸੋ ਸੱਤ ਨੰਬਰ ਕੁਐਸਚਨ ਤੁਹਾਡਾ ਛੇ ਨੰਬਰ ਦਾ ਬਣ ਜਾਏਗਾ। ਇਹ ਕੁਐਸਚਨ ਤੋਂ ਬਾਅਦ ਤੁਹਾਡਾ ਅੱਠਵਾਂ ਕੁਐਸਚਨ ਗ੍ਰਾਮਰ ਦੇ ਵਿੱਚ ਹੋਏਗਾ, do as directed, ਜਿਹੜਾ ਤੁਹਾਨੂੰ ਸਿਲੇਬਸ ਮੈਂਸ਼ਨ ਹੈ ਉਹਦੇ ਵਿੱਚੋਂ ਹੀ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਡਿਟਰਮੀਨਰਸ ਵਗੈਰਾ, ਕੰਜੰਕਸ਼ਨਸ, ਉਹ ਸਾਰੇ ਮਿਲਾ ਕੇ ਦਸ ਨੰਬਰ ਹੀ ਤੁਹਾਨੂੰ ਗ੍ਰਾਮਰ ਆਏਗੀ। ਪਹਿਲੇ ਬਾਰਾਂ ਨੰਬਰ ਦੀ ਹੁੰਦੀ ਸੀ। ਸੋ ਨਾਈਨਥ ਕੁਐਸਚਨ, ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖਣ ਦੀ ਲੋੜ ਹੈ, ਇਹਦੇ ਵਿੱਚ ਥੋੜ੍ਹੀਆਂ ਚੇਂਜਸ ਆਈਆਂ। ਮੈਸੇਜ ਔਰ ਨੋਟਿਸ ਵਿੱਚ ਤੁਹਾਨੂੰ ਚੋਇਸ ਹੋਏਗੀ, ਵਨ ਆਊਟ ਆਫ ਟੂ ਜਿਹੜਾ ਉਹ ਕਰਨਾ ਹੋਏਗਾ, ਤਿੰਨ ਨੰਬਰ ਦਾ ਹੋਏਗਾ। ਐਡਵਰਟੀਜ਼ਮੈਂਟ ਤੇ ਨੋਟ ਮੇਕਿੰਗ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਕਰਨਾ ਹੋਏਗਾ ਔਰ ਉਹ ਤਿੰਨ ਮਾਰਕਸ ਦਾ ਹੋਏਗਾ। ਪੈਰਾਗ੍ਰਾਫ ਵਿੱਚ ਇੰਟਰਨਲ ਚੋਇਸ ਹੋਏਗੀ, ਚਾਰ ਨੰਬਰ ਦਾ। ਲੈਟਰ ਰਾਈਟਿੰਗ ਜਿਹੜੀ ਹੈ ਉਹ ਪਰਸਨਲ ਜਾਂ ਫਿਰ ਬਿਜ਼ਨਸ, ਇਹਨਾਂ ਦੇ ਵਿੱਚੋਂ ਤੁਹਾਨੂੰ ਚੋਇਸ ਹੋਏਗੀ ਔਰ ਇਹ ਸੱਤ ਨੰਬਰ ਦੀ ਹੋਏਗੀ। ਸੋ ਇਸ ਤਰ੍ਹਾਂ ਇਹ ਤੁਹਾਡਾ ਜਿਹੜਾ ਅੱਸੀ ਨੰਬਰ ਦਾ ਬਲੂਪ੍ਰਿੰਟ ਤੁਹਾਡਾ ਬਣਦਾ ਹੈ ਟੈਂਥ ਕਲਾਸ ਦਾ। ਔਰ ਅਗਲੇ ਵੀਡੀਓਜ਼ ਮੇਰੇ ਜਿਹੜੇ ਆਉਣਗੇ ਉਹ ਹੈ ਸਾਰੇ ਹੀ ਪਹਿਲੇ ਨਾਈਨਥ ਕੁਐਸਚਨ ਤੋਂ ਮੈਂ ਸ਼ੁਰੂ ਕਰਾਂਗੀ। ਨੈਕਸਟ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋਗੇ ਕਿ ਬੜੇ ਹੀ ਆਸਾਨੀ ਦੇ ਨਾਲ ਆਪਾਂ ਮੈਸੇਜ, ਨੋਟਿਸ, ਐਡਵਰਟੀਜ਼ਮੈਂਟ ਔਰ ਪੈਰਾਗ੍ਰਾਫਸ ਕਿਸ ਤਰ੍ਹਾਂ ਲਿਖ ਸਕਦੇ ਹਾਂ, ਈਵਨ ਲੈਟਰਸ। ਮਤਲਬ ਫ੍ਰੀ ਦੇ ਵਿੱਚ ਹੀ ਤੁਹਾਨੂੰ ਬਹੁਤ ਸਾਰਾ ਮੈਟਰ ਜਿਹੜਾ ਉਹ ਤੁਹਾਡੇ ਸਟੇਟਮੈਂਟ ਦੇ ਵਿੱਚੋਂ ਹੀ ਬਣਾ ਕੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਵਾਲਾ ਸੈਕਸ਼ਨ ਜਿਹੜਾ ਸਮਝਾਇਆ ਜਾਏਗਾ। ਸੋ ਸਟੇ ਟਿਊਨਡ ਔਰ ਸ਼ੇਅਰ ਔਰ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। Thank you ਜੀ।